ਜੋ ਕੁਝ ਕੀਤਾ ਜਦੋਂ ਬਿਜਲੀ ਮੰਤਰੀ ਸੀ ਉਦੋਂ ਤਾਂ ਕੋਈ ਸੁਆਹ ਉੜੀ ਨਹੀਂ। ਹੁਣ ਸਾਡੇ ਮੁੱਖ ਮੰਤਰੀ ਸਾਹਿਬ ਨੇ ਗਿਆਰਾਂ ਸੌ ਕਰੋੜ ਦਾ ਪ੍ਰਜ- ਜਿਹੜਾ ਥਰਮਲ ਪਲਾਂਟ ਵੀ ਲੈ ਲਿਆ। ਕੱਲਾ ਬਾਹਰ ਹਵਾ 'ਚ ਡਾਂਗਾ ਮਾਰਨ ਦਾ ਕੋਈ ਫਾਇਦਾ ਨਹੀਂ ਹੈ। ਹਕੀਕਤ ਦੇ ਵਿੱਚ ਜ਼ਮੀਨ ਤੇ ਆ ਕੇ ਦੇਖਣ ਵੀ ਕੀ ਆ ਕੀ ਨਹੀਂ ਆ। ਉਹਦੇ ਬਾਰੇ ਵੀ ਕਿ ਦੋ ਸ਼ਬਦ ਬੋਲ ਦੇਣ ਜਿਨ੍ਹਾਂ ਨੇ ਅ, ਅ, ਆਪਣਾ ਜਿਨ੍ਹਾਂ ਤੇ ਪਰਚਾ ਹੋਇਆ ਹੋਇਆ ਅ, ਰਜਿੰਦਰ ਦੀ ਮਿਸਿਸ ਦੇ, ਉਹਦੇ ਅ, ਖ- ਕੋਈ ਆ ਦੋ ਸ਼ਬਦ ਬੋਲ ਦੇਣ। ਉਦੋਂ ਮੂੰਹ ਮੂੰਹ ਸੁੰਤਾ ਜਾਂਦਾ ਇਹਨਾਂ ਦਾ। ਉਦੋਂ ਕਿੱਥੇ ਸੁੱਤਾ ਪਿਆ ਸੀ ਜਦੋਂ ਬੀਬਾ ਜੀ ਦੇ ਪਰਚਾ ਹੋਇਆ, ਜਿਨ੍ਹਾਂ ਨੇ ਨਜਾਇਜ਼ ਤਰੀਕੇ ਨਾਲ ਜਿਹੜੇ ਦੋ ਸੌ ਅੜਤਾਲੀ ਦੇ ਕਰੀਬ ਜਿਹੜੇ ਅ, ਡਾਕਟਰ ਰੱਖੇ ਸੀ, ਉਦੋਂ ਉਦੋਂ ਨਹੀਂ ਮੂੰਹ ਫੁੱਟਿਆ ਇਹਨਾਂ ਦਾ। ਜਦੋਂ ਕੋਠੀ ਦੱਬੀ ਤੀ ਉਦੋਂ ਨਹੀਂ ਮੂੰਹ ਚੋਂ ਕੋਈ ਸ਼ਬਦ ਨਿਕਲੇ। ਉਹੀ ਬਿਨਾਂ ਗਲਮਲ ਤੋਂ ਕੋਈ ਗੱਲ ਨਹੀਂ, ਕੋਈ ਬਾਤ ਨਹੀਂ ਹੁੰਦੀ। ਹੁਣ ਹੱਥ ਪਲਾਹੇ ਮਾਰਦਾ ਫਿਰਦਾ, ਹੱਥ ਪਲਾਹੇ ਇਦਾਂ ਕੁਝ ਨਹੀਂ ਲੱਗਣਾ। ਲੋਕ ਸਭ ਕੁਝ ਜਾਣਦੇ ਨੇ। ਜਿੱਦਾਂ ਉਹ ਕਹਿੰਦਾ ਪਬਲਿਕ ਸਭ ਜਾਣਦੀ ਹੈ, ਪਬਲਿਕ ਸਭ ਕੁਝ ਜਾਣਦੀ ਹੈ। ਜ਼ਿਆਦਾ ਬੋਲੇ ਤਾਂ ਕੁਝ ਨਹੀਂ ਨਿਕਲਣ ਵਾਲਾ, ਨਾ ਕੁਝ ਕੱਢਣਾ। ਇਹਨਾਂ ਲੋਕਾਂ ਦੀਆਂ ਪੱਟੀਆਂ ਹੋਈਆਂ ਖੱਡਾਂ ਹਜੇ ਤੱਕ ਅਸੀਂ ਭਰਦੇ ਫਿਰਦੇ ਹਾਂ, ਜਿਹੜੀਆਂ ਇਹਨਾਂ ਨੇ ਖੱਡਾਂ ਪੱਟੀਆਂ ਦੀਆਂ।
ਮੈਂ ਧੰਨਵਾਦ ਕਰਦਾ ਸਾਡੇ ਅ, ਜਿਹੜੇ ਅਗਰਵਾਲ ਸਭਾ ਵੱਲੋਂ ਜਿਹੜਾ ਸਕੂਲ ਜਿਹੜੇ ਰਨ ਕੀਤੇ ਜਾ ਰਹੇ ਨੇ, ਪਬਲਿਕ ਸਕੂਲ ਸਮਾਣਾ ਦੇ ਵਿੱਚ ਜਿਹੜਾ ਹੈਗਾ ਅੱਜ ਕੰਪਿਊਟਰ ਲੈਬ ਦਾ ਜਿਹੜਾ ਉਦਘਾਟਨ ਕੀਤਾ ਗਿਆ ਔਰ ਉਹਦੇ ਵਿੱਚ ਗੜੀ ਪਰਿਵਾਰ ਦਾ ਬਹੁਤ ਵੱਡਾ ਯੋਗਦਾਨ ਹੈ। ਸਾਡਾ ਬੱਚਾ ਜਿਹੜਾ ਆਈ I T ਦੇ ਵਿੱਚ ਜਿਹੜਾ ਅ, ਜਤਿਨ ਜਿਹੜਾ ਸਿਲੈਕਟ ਹੋਇਆ ਔਰ ਇਹਨਾਂ ਦੇ ਸਾਰੇ ਪਰਿਵਾਰ ਨੇ, ਗੜੀ ਪਰਿਵਾਰ ਨੇ ਜਿਹੜੀ ਉਰੇ ਸੇਵਾ ਕੀਤੀ ਆ। ਮੈਨੂੰ ਲੱਗਦਾ ਇਸ ਤੋਂ ਵੱਡੀ ਕੋਈ ਸੇਵਾ ਹੋ ਨਹੀਂ ਸਕਦੀ, ਕਿਉਂਕਿ ਇਹਨਾਂ ਇਹ- ਇਹ- ਇਸ ਲੈਬ ਦੇ ਵਿੱਚੋਂ ਕਿੰਨੇ ਬੱਚਿਆਂ ਨੇ ਪੜ੍ਹ ਕੇ ਜਿਹੜਾ ਆਪਦੇ ਆਪ ਨੂੰ ਸਟੈਬਲ ਕਰਨਾ। ਸੋ ਇਸ ਕਰਕੇ ਮੈਂ ਸਕੂਲ ਪ੍ਰਬੰਧਕ ਕਮੇਟੀ ਔਰ ਗੜੀ ਪਰਿਵਾਰ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਜਿਨ੍ਹਾਂ ਨੇ ਇੰਨਾ ਵਧੀਆ ਉਪਰਾਲਾ ਕਰਕੇ, ਕਿਉਂਕਿ ਜਿਹੜਾ ਪਬਲਿਕ ਸਕੂਲ ਹੈ ਇਹਦੇ ਵਿੱਚ ਨੇੜੇ ਤੇੜੇ ਦੇ ਬਹੁਤ ਅ, ਜਿਹੜੇ ਪਿੰਡਾਂ ਦੇ ਜਿਹੜੇ ਬੱਚੇ ਨੇ ਉਹ ਆਉਂਦੇ ਨੇ, ਸ਼ਹਿਰ ਦੇ ਬੱਚੇ ਨੇ, ਜਿਹਦੇ ਨਾਲ ਉਹਨਾਂ ਨੂੰ ਇਸ ਅ, ਜਿਹੜੀ ਲੈਬ ਤੋਂ ਬਹੁਤ ਸਾਰਾ ਜਿਹੜਾ ਬੈਨੀਫਿਟ ਮਿਲਦਾ।
ਨਵਜੋਤ ਸਿੱਧੂ ਨੇ ਪਾਇਆ ਕੰਮ ਤੋਂ ਤੁਹਾਡਾ ਕੀ?
ਦੇਖੋ, ਅਨਪੜ੍ਹ ਬੰਦੇ ਦਾ ਕੁਛ ਮਰਜ਼ੀ ਕਹੀ ਜਾਓ, ਕੋਈ ਫਾਇਦਾ ਨਹੀਂ ਹੈ। ਜਿਹਨੂੰ ਇਹੀ ਨਹੀਂ ਪਤਾ ਹਲਕਾ ਕਿਹੜਾ, ਨਾਲੇ ਇਹੀ ਨਹੀਂ ਪਤਾ ਪਹਿਲਾਂ ਜਾ ਕੇ ਦੇਖੇ ਵੀ ਉਹਨਾਂ ਨੇ ਰਾਇਲਟੀ ਭਰੀ ਹੋਏ ਨੌ ਲੱਖ ਰੁਪਈਆ। ਬਾਕੀ ਜੇ ਕੋਈ ਗਲਤ ਕੰਮ ਕਰਦਾ ਕੋਈ ਬਖਸ਼ਣੀ ਨਹੀਂ, ਚਾਹੇ ਮੇਰਾ ਆਪਦਾ ਚਾਹੇ ਕੋਈ ਬਗਾਨਾ। ਇਹ ਤਾਂ ਜਦੋਂ ਅ, ਜਦੋਂ ਇਹਨਾਂ ਦੀ ਬੀਬਾ ਦੇ ਖਿਲਾਫ ਪਰਚਾ ਹੋਇਆ ਸੀ ਉਦੋਂ ਤਾਂ ਕੁਛ ਮੂੰਹ ਚੋਂ ਇਹਨਾਂ ਦੇ ਦੋ ਅੱਖਰ ਫੁੱਟੇ ਨਹੀਂ ਹਨ। ਉਦੋਂ ਕਿੱਥੇ ਸੁੱਤਾ ਪਿਆ ਸੀ ਜਦੋਂ ਬੀਬਾ ਜੀ ਦੇ ਪਰਚਾ ਹੋਇਆ, ਜਿਨ੍ਹਾਂ ਨੇ ਨਜਾਇਜ਼ ਤਰੀਕੇ ਨਾਲ ਜਿਹੜੇ ਦੋ ਸੌ ਅੜਤਾਲੀ ਦੇ ਕਰੀਬ ਜਿਹੜੇ ਅ, ਡਾਕਟਰ ਰੱਖੇ ਸੀ, ਉਦੋਂ ਉਦੋਂ ਨਹੀਂ ਮੂੰਹ ਫੁੱਟਿਆ ਇਹਨਾਂ ਦਾ। ਜਦੋਂ ਕੋਠੀ ਦੱਬੀ ਤੀ ਉਦੋਂ ਨਹੀਂ ਮੂੰਹ ਚੋਂ ਕੋਈ ਸ਼ਬਦ ਨਿਕਲੇ। ਪਾਲੇ ਕਿਹਨੇ ਟਿੱਪਰ ਪਾਲੇ? ਮੈਂ ਦਾਅਵਾ ਕਰਦਾ ਜੇ ਕਿਸੇ ਵੀ ਐਮਐਲਏ ਨੇ ਟਿੱਪਰ ਪਾਏ ਹੁਣ ਇਸ ਚੀਜ਼ ਦਾ ਮੈਂ ਸੰਨਿਆਸ ਲੈ ਲੂੰਗਾ ਪੋਲਿਟਿਕਸ ਦੇ ਵਿੱਚੋਂ। ਉਹੀ ਬਿਨਾਂ ਗਲਮਲ ਤੋਂ ਕੋਈ ਗੱਲ ਨਹੀਂ, ਕੋਈ ਬਾਤ ਨਹੀਂ ਹੁੰਦੀ। ਹੁਣ ਹੱਥ ਪਲਾਹੇ ਮਾਰਦਾ ਫਿਰਦਾ, ਹੱਥ ਪਲਾਹੇ ਇਦਾਂ ਕੁਝ ਨਹੀਂ ਲੱਗਣਾ। ਲੋਕ ਸਭ ਕੁਝ ਜਾਣਦੇ ਨੇ। ਜਿੱਦਾਂ ਉਹ ਕਹਿੰਦਾ ਪਬਲਿਕ ਸਭ ਜਾਣਦੀ ਹੈ, ਪਬਲਿਕ ਸਭ ਕੁਝ ਜਾਣਦੀ ਹੈ। ਜ਼ਿਆਦਾ ਬੋਲੇ ਤਾਂ ਕੁਝ ਨਹੀਂ ਨਿਕਲਣ ਵਾਲਾ, ਨਾ ਕੁਝ ਕੱਢਣਾ। ਇਹਨਾਂ ਲੋਕਾਂ ਦੀਆਂ ਪੱਟੀਆਂ ਹੋਈਆਂ ਖੱਡਾਂ ਹਜੇ ਤੱਕ ਅਸੀਂ ਭਰਦੇ ਫਿਰਦੇ ਹਾਂ, ਜਿਹੜੀਆਂ ਇਹਨਾਂ ਨੇ ਖੱਡਾਂ ਪੱਟੀਆਂ ਦੀਆਂ। ਮਾਈਨਿੰਗ ਅਸੀਂ ਅ, ਹਜੇ ਤਾਂ ਸਾਨੂੰ ਬਹੁਤੇ ਤੇ ਕਲੀਅਰੈਂਸ ਨਹੀਂ ਮਿਲ ਰਹੀ। ਅਸੀਂ ਮਾਈਨਿੰਗ ਕਿੱਥੇ ਕਰਤੀ? ਮਾਈਨਿੰਗ ਇਹ ਕਰਦੇ ਰਹੇ ਨੇ। ਕਿਹੜੇ ਹਲਕੇ 'ਚ ਮਾਈਨਿੰਗ ਨਹੀਂ ਕੀਤੀ ਇਹਨਾਂ ਨੇ? ਇੱਥੇ ਕੋਈ ਸਾਬਤ ਕਰਦੇ ਕਿਸੇ ਤੋਂ ਕੋਈ ਰੁਪਈਆ ਦਾ ਰਵਾਦਾਰ ਹੋਈ ਇੱਥੇ, ਕਿਸੇ ਤੋਂ ਕੋਈ ਕੋਈ ਮਿੱਟੀ ਦਾ ਟਰੱਕ ਪਟਾ ਦਈਏ ਜਾਂ ਕੋਈ ਹੋਰ ਕਰਦੇ। ਮੈਂ ਅ, ਅ, ਅਗਲੇ ਅ,
ਆਹ ਪਾਣੀ ਭਰਨ ਨੂੰ ਤਿਆਰ ਆ ਜੋ ਕੋਈ ਏਦਾਂ ਸਾਬਤ ਕਰ ਦੇ।
ਪੰਜਾਬ
ਇਹਨਾਂ ਦੇ ਇਹਨਾਂ ਨੇ ਮਹੀਨੇ ਇਹਨਾਂ ਨੇ ਚਲਾਏ, ਸਾਰਾ ਕੁਝ ਇਹਨਾਂ ਦਾ ਕੀਤਾ ਹੋਇਆ। ਅੱਜ ਇਹ ਕਰਦੇ ਫਿਰਦੇ ਨੇ ਏਦਾਂ ਹੋ ਗਈ, ਮਾਈਨਿੰਗ ਹੋ ਗਈ, ਫਲਾਣਾ ਹੋ ਗਿਆ, ਧਮਕਾਣਾ ਹੋ ਗਿਆ। ਇਹਨਾਂ ਨੇ ਕੀ ਕੁਝ ਨਹੀਂ ਕੀਤਾ? ਇਹਨਾਂ ਨੇ ਜੋ ਕੁਝ ਕੀਤਾ, ਜਦੋਂ ਬਿਜਲੀ ਮੰਤਰੀ ਸੀ ਉਦੋਂ ਤਾਂ ਕੋਈ ਸੁਆਹ ਉੜੀ ਨਹੀਂ। ਹੁਣ ਸਾਡੇ ਮੁੱਖ ਮੰਤਰੀ ਸਾਹਿਬ ਨੇ ਗਿਆਰਾਂ ਸੌ ਕਰੋੜ ਦਾ ਪ੍ਰਜ- ਜਿਹੜਾ ਥਰਮਲ ਪਲਾਂਟ ਵੀ ਲੈ ਲਿਆ। ਕੱਲਾ ਬਾਹਰ ਹਵਾ 'ਚ ਡਾਂਗਾ ਮਾਰਨ ਦਾ ਕੋਈ ਫਾਇਦਾ ਨਹੀਂ ਹੈ। ਹਕੀਕਤ ਦੇ ਵਿੱਚ ਜ਼ਮੀਨ ਤੇ ਆ ਕੇ ਦੇਖਣ ਵੀ ਕੀ ਆ ਕੀ ਨਹੀਂ ਹੈ। ਉਹਦੇ ਬਾਰੇ ਵੀ ਕਿ ਦੋ ਸ਼ਬਦ ਬੋਲ ਦੇਣ ਜਿਨ੍ਹਾਂ ਨੇ ਅ, ਅ, ਆਪਣਾ ਜਿਨ੍ਹਾਂ ਤੇ ਪਰਚਾ ਹੋਇਆ ਹੋਇਆ ਅ, ਰਜਿੰਦਰ ਦੀ ਮਿਸਿਸ ਤੇ, ਉਹਦੇ ਅ, ਖ- ਕੋਈ ਆ ਦੋ ਸ਼ਬਦ ਬੋਲ ਦੇਣ, ਉਦੋਂ ਮੂੰਹ ਮੂੰਹ ਸੁਣਤਾ ਜਾਂਦਾ ਇਹਨਾਂ ਦਾ। ਜੇ ਕੋਈ ਤੁਸੀਂ ਪੁੱਠਾ ਸਿੱਧਾ ਕਰਿਆ ਤੁਹਾਡੇ ਤੇ ਵੀ, ਜੇ ਮੇਰੇ ਤੇ ਆ ਮੇਰੇ ਤੇ ਵੀ, ਕੋਈ ਨਹੀਂ ਬਖਸ਼ਿਆ ਜਾਂਦਾ।
ਠੀਕ ਹੈ, ਠੀਕ ਹੈ।